ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰਗਟ ਜੀਰਾ ਤੇ ਅੱਜ ਦੀਵਾਲੀ ਦੀਆਂ ਸਾਰੇ ਹੀ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਪੰਜਾਬੀਆਂ ਨੂੰ ਲੱਖ ਲੱਖ ਵਧਾਈ ਹੋਵੇ। ਤੇ ਅੱਜ ਅਸੀਂ ਜੋ ਸਾਰੀ ਸੰਗਤ ਦੇ ਨਾਲ ਇੱਕ ਪਿਆਰ ਸਾਂਝਾ ਕਰਨ ਲੱਗੇ ਆ, ਉਹ ਹੈ ਬਾਬਾ ਸ਼੍ਰੀ ਚੰਦ ਦੀ ਗੱਦੀ ਸੇਵਾ ਨਿਭਾਉਂਦੇ ਬਾਬਾ Gurpreet Singh ji Molgarh ਵਾਲੇ, ਉਹਨਾਂ ਦੇ ਪਿਆਰ ਸੇਵਾ ਦੇ ਨਾਲ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਸਾਡੇ ਵੱਲੋਂ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਅੱਜ ਤੁਹਾਨੂੰ ਉਹਨਾਂ ਦੀ ਗੱਦੀ ਤੋਂ ਜੋ ਸਾਡਾ ਵੀਰ ਬਿਲਕੁਲ ਤੰਦਰੁਸਤ ਬੈਠਾ ਵਾ, ਜੋ ਇੱਕ ਟਾਈਮ ਮੰਜੇ ਤੇ ਪਿਆ ਸੀ, ਉਹਦਾ ਸਮਾਂ ਸੀ ਕਿ ਉਹਦਾ ਪਤਾ ਹੀ ਨਹੀਂ ਸੀ ਉਹਨੇ ਬਚਣਾ ਕਿ ਨਹੀਂ ਬਚਣਾ, ਪਰ ਅੱਜ ਉਹ ਵੀਰ ਸਾਰਿਆਂ ਦੇ ਵਿੱਚ ਕੰਮਕਾਰ ਹੁਣ ਕਰਦਾ ਪਿਆ ਉਹਨਾਂ ਦੀ ਕਿਰਪਾ ਦੇ ਨਾਲ, ਬਾਬਾ ਸ਼੍ਰੀ ਚੰਦ ਦੀ ਕਿਰਪਾ ਦੇ ਨਾਲ, ਤੇ ਉਹ ਸੇਵਾਦਾਰ ਨੇ ਵੀ ਸੱਚੀ ਤੇ ਸਾਫ਼ ਸੁਥਰੀ ਜੋ ਸੇਵਾ ਨਿਭਾਉਂਦਾ ਪਿਆ ਵਾ ਉਹਨਾਂ ਦੀ ਕਿਰਪਾ ਦੇ ਨਾਲ, ਪਿਆਰ ਦੇ ਨਾਲ। ਤੇ ਆ ਵੇਖੋ ਜੀ, ਹੁਣ ਬੰਦਾ ਉਹ ਸਾਡਾ ਕੰਮ ਬਾਈ ਜਰਨੈਲ ਸਿੰਘ ਜੀ। ਜਰਨੈਲ ਸਿੰਘ ਬਾਈ ਜੀ, ਤੁਸੀਂ ਦੱਸੋ ਲੈ ਵੀ ਬਾਬਾ ਜੀ ਦੀ ਕਿਰਪਾ ਦੇ ਨਾਲ ਤੁਸੀਂ ਬਿਲਕੁਲ ਠੀਕ ਹੋਏ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਮੈਂ ਬਾਬਾ ਸ੍ਰੀ ਚੰਦ ਜੀ ਕੋਲੋਂ ਬਿਲਕੁਲ ਠੀਕ ਹੋਇਆ। ਮੈਂ ਬਿਲਕੁਲ ਮੰਜੀ ਤੇ ਪਿਆ ਸੀ, ਡੈੱਡ ਪਿਆ ਸੀ, ਡੈੱਡ। ਉਹਦੀ ਕਿਰਪਾ ਦੇ ਨਾਲ ਮੈਂ ਬਿਲਕੁਲ ਠੀਕ ਹੋ ਗਿਆ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਸ ਨੂੰ ਮੰਨੋ, ਸੱਚੇ ਦਿਲ ਨਾਲ ਮੰਨੋ ਤੇ ਪਿਆਰ ਲਓ ਬਾਬਾ ਜੀ ਦਾ, ਬਾਬਾ ਸ੍ਰੀ ਚੰਦ ਜੀ ਦਾ।
ਵਾਹ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਇਸੇ ਤਰ੍ਹਾਂ ਸਾਰੀਆਂ ਸੰਗਤਾਂ ਨੂੰ ਕਿ ਜਦੋਂ ਵੀ ਆਪਾਂ ਗੁਰੂ ਤੇ, ਪੀਰ ਤੇ, ਕਿਸੇ ਤੇ ਵੀ ਭਰੋਸਾ ਰੱਖਦੇ ਆ, ਇਹਨਾਂ ਨੇ ਬਾਬਾ ਸ਼੍ਰੀ ਚੰਦ ਜੀ ਤੇ ਭਰੋਸਾ ਰੱਖਿਆ ਤੇ ਅੱਜ ਇਹ ਬਿਲਕੁਲ ਤੰਦਰੁਸਤ ਆਪਣੇ ਪਰਿਵਾਰ ਦੇ ਵਿੱਚ ਅੱਜ ਬਹੁਤ ਵਧੀਆ ਕੰਮਕਾਰ ਕਰਦੇ ਪਏ ਆ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ, ਜੋ ਬਾਬਾ ਗੁਰਪ੍ਰੀਤ ਸਿੰਘ ਜੀ ਮੋਲਗੜ੍ਹ ਵਾਲੇ, ਉਹਨਾਂ ਦੇ ਨਾਲ ਸਦਾ ਹੀ ਪਿਆਰ ਬਣਾ ਕੇ ਰੱਖੋ। ਓਕੇ, ਧੰਨਵਾਦ।